ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਦੇ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਵਾਹਿਗੁਰੂ ਜੀ, ਇੱਕ ਮੇਰੇ ਵੀਰ ਦਾ ਮੈਸੇਜ ਆ ਵੀ ਜੋਤ ਲਾਉਣੀ ਜ਼ਰੂਰੀ ਹੈ। ਦੇਖੋ ਜੀ, ਹੁਣ ਇਹ ਤਾਂ ਤੁਹਾਨੂੰ ਵੀ ਪਤਾ ਹੀ ਹੈਗਾ ਵਾ ਕਿ ਸ਼ਹੀਦ ਸਿੰਘਾਂ ਦੀ ਜੋਤ ਲੱਗਦੀ ਹੁੰਦੀ ਹੈ। ਤੇ ਜੇ ਹੁਣ ਤੁਸੀਂ ਨਹੀਂ ਘਰੇ ਜੋਤ ਜਗਾ ਸਕਦੇ ਜਾਂ ਤੁਹਾਡੀ ਕੋਈ ਪ੍ਰੋਬਲਮ ਆ, ਮਜਬੂਰੀ ਆ, ਹਨਾ, ਆਪਾਂ ਕੁਝ ਸਮਝ ਸਕਦੇ ਆ, ਤਾਂ ਤੁਸੀਂ ਉਹਨਾਂ ਜੋਤ ਦਾ ਘਿਓ ਕੱਢ ਸਕਦੇ ਹੋ। ਮਤਲਬ ਇੱਕ ਮੰਥ ਤੋਂ ਬਾਅਦ, ਦੋ ਮੰਥ, ਜਦੋਂ ਵੀ ਤੁਸੀਂ ਜਾਓ, ਸ਼ਹੀਦਾਂ ਸਾਹਿਬ ਜਾਓ, ਸ਼ਹੀਦਾਂ ਦੇ ਗੁਰਦੁਆਰਾ, ਜੇ ਤੁਸੀਂ ਸ਼ਹੀਦਾਂ ਸਾਹਿਬ ਨਹੀਂ ਜਾ ਸਕਦੇ ਤਾਂ ਤੁਸੀਂ ਕਿਸੇ ਵੀ ਸ਼ਹੀਦੀ ਗੁਰਦੁਆਰਾ ਸਾਹਿਬ ਵਿਖੇ ਜੋਤ ਚੱਲਦੀ ਹੁੰਦੀ ਹੈ ਅਤੇ ਉੱਥੇ ਤੁਸੀਂ ਉਹ ਦੇਗ, ਉਹ ਸੋਰੀ, ਉਹ ਤੁਸੀਂ ਘਿਓ ਉਸ ਜੋਤ ਦੇ ਵਿੱਚ ਪਾ ਸਕਦੇ ਹੋ, ਜੇ ਤੁਸੀਂ ਤੁਹਾਡੀ ਕੋਈ ਮਜਬੂਰੀ ਕਾਰਨ ਤੁਸੀਂ ਘਰੇ ਨਹੀਂ ਲਾ ਸਕਦੇ, ਹੈ ਨਾ। ਅਤੇ ਵੈਸੇ ਤਾਂ ਤੁਸੀਂ ਘਰੇ ਜੋਤ ਜਗਾਉਣ ਤਾਂ ਬਹੁਤ ਵਧੀਆ ਗੱਲ ਹੁੰਦੀ ਆ, ਬਟ ਬਾਕੀ ਤੁਹਾਡੀ ਹੈ ਨਾ ਮਜਬੂਰੀ, ਆਪਾਂ ਕੁਛ ਕਹਿ ਨਹੀਂ ਸਕਦੇ। ਅਤੇ ਵੈਸੇ ਜੋਤ ਜਗਾਉਣੀ ਤਾਂ ਸ਼ਹੀਦ ਸਿੰਘਾਂ ਦੀ ਬਣਦੀ ਹੁੰਦੀ ਹੈ, ਬਹੁਤ ਜ਼ਰੂਰੀ ਹੁੰਦੀ ਹੈ। ਅਤੇ ਜੇ ਕੋਈ ਮਜਬੂਰੀ ਹੋਵੇ ਤਾਂ ਕਈ ਵਾਰੀ ਫਿਰ ਆਪਾਂ ਅਗਲੇ ਦੀ ਮਜਬੂਰੀ ਨੂੰ ਕੁਛ ਕਹਿ ਨਹੀਂ ਸਕਦੇ। ਅਤੇ ਉਹਨਾਂ ਹੁਣ ਮੈਂ ਤਾਂ ਇਹੀ ਕਹੂੰਗੀ ਵੀ ਸ਼ਹੀਦ ਸਿੰਘਾਂ ਦੀ ਜੋਤ ਜਗਾਇਆ ਕਰੋ, ਕਿਉਂਕਿ ਦਾਸ ਨੂੰ ਤਾਂ ਸ਼ੁਰੂ ਤੋਂ ਹੀ ਜਗਾਉਂਦੇ ਆ ਰਹੇ ਆ ਅਸੀਂ ਤਾਂ। ਅਤੇ ਬਾਕੀ ਤੁਹਾਡੀ ਮਰਜ਼ੀ ਹੈ ਵੀ ਜੇ ਤੁਹਾਡੀ ਕੋਈ ਮਜਬੂਰੀ ਹੈ। ਅਤੇ ਵੀਰ, ਕਈ ਵਾਰੀ ਇੱਦਾਂ ਹੋ ਜਾਂਦਾ ਹੁੰਦਾ, ਇੱਕ ਘਰ ਦਾ ਕੋਈ ਇੱਕ ਮੈਂਬਰ ਜਾਂ ਦੋ ਮੈਂਬਰ ਜੋਤ ਜਗਾਉਣ ਦੇ ਵਿੱਚ ਸਹਿਮਤ ਹੁੰਦੇ ਆ ਅਤੇ ਪਰਿਵਾਰ ਦੇ ਦੂਜੇ ਮੈਂਬਰ ਨਹੀਂ ਸਹਿਮਤ ਹੁੰਦੇ ਆ ਨਾ ਜੋਤ ਜਗਾਉਣ ਦੇ, ਇੱਦਾਂ ਵੀ ਹੋ ਜਾਂਦਾ। ਹੁਣ ਆਪਾਂ ਨੂੰ ਕਿਸੇ ਦੇ ਘਰ ਦੀ ਮਜਬੂਰੀ ਦਾ ਕੋਈ ਨਹੀਂ ਪਤਾ ਹੁੰਦਾ। ਹਾਂ, ਹੁਣ ਵੀ ਜਿਵੇਂ ਹੁਣ ਸਮਝੋ, ਮੰਨ ਲਓ ਮੈਂ ਜੋਤ ਜਗਾਉਣੀ ਆ, ਹੈ ਨਾ, ਅਤੇ ਘਰ ਦੇ ਮੈਂਬਰ ਜੇ ਖਿਲਾਫ ਹੋਣਗੇ ਤਾਂ ਫਿਰ ਆਪਾਂ ਘਰ ਵਿੱਚ ਕਲੇਸ਼ ਪਾਉਣ ਤੋਂ ਤਾਂ ਇਹ ਚੰਗੀ ਗੱਲ ਹੈ ਕਿ ਸ਼ਹੀਦਾਂ ਦੇ ਸਥਾਨ 'ਤੇ ਉਹਨਾਂ ਘਿਓ ਆਪਾਂ ਉਹਨਾਂ ਬਣਦਾ ਸਰਦਾ ਆਪਾਂ ਘਿਓ ਉਹ ਸ਼ਹੀਦ ਸਿੰਘਾਂ ਦੀ ਜਿਹੜੇ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਚੱਲ ਰਹੀ ਹੈ ਜੋਤ, ਉਸ ਜੋਤ ਦੇ ਵਿੱਚ ਪਾਓ। ਨਹੀਂ, ਜੇ ਤੁਸੀਂ ਉਸ ਜੋਤ ਦੇ ਵਿੱਚ ਵੀ ਨਹੀਂ ਪਾਉਣਾ ਤਾਂ ਸ਼ਹੀਦਾਂ ਦੀ ਜਗ੍ਹਾ 'ਤੇ ਚੜ੍ਹਾ ਸਕਦੇ ਹੋ ਜੀ। ਕਿ ਬਾਕੀ ਦਾਸ ਦਾ ਤਾਂ ਜਿਹਦਾ ਜਿੰਨਾ ਕੁ ਮਹਾਰਾਜ ਨੇ ਸੁੱਧੀ ਦਿੱਤੀ ਹੋਈ ਆ, ਆਪਾਂ ਤਾਂ ਤੁਹਾਨੂੰ ਉਹੀ ਕਵਾਂਗੇ ਵੀ ਘਰ ਵਿੱਚ ਕਲੇਸ਼ ਨਹੀਂ ਪਾਉਣਾ ਚਾਹੀਦਾ। ਕਲੇਸ਼ ਬਹੁਤ ਮਾੜਾ ਹੁੰਦਾ। ਕਲੇਸ਼ ਪਾ ਕੇ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਜਾਂ ਜੋਤ ਜਗਾਉਂਦੇ ਹਾਂ, ਉਹ ਕੋਈ ਆਪਣੇ ਸਰਤਾ ਨਹੀਂ ਰਹਿ ਜਾਂਦੀ ਮਨ ਦੀ।
ਉਹ ਸੱਚੀ ਸ਼ਰਧਾ ਨਹੀਂ ਹੁੰਦੀ ਕੋਈ, ਉਹ ਜਿਹੜਾ ਹੁਣ ਕਲੇਸ਼ ਹੀ ਪੈ ਗਿਆ ਘਰੇ। ਤੇ ਮੈਂ ਬਸ ਤੁਹਾਨੂੰ ਇਹੀ ਕਹੂੰਗੀ ਵੀ ਤੁਸੀਂ ਜੀ ਆਪਣੇ ਘਰੇ ਕਲੇਸ਼ ਨਾ ਪਾਓ। ਤੁਸੀਂ ਇਹ ਜੋਤ ਗੁਰੂ ਘਰ ਬਸ ਪਰ ਦੇਗ ਚੜਾ, ਘਿਓ ਚੜਾ ਆਇਆ ਕਰੋ, ਤੁਸੀਂ ਜੋਤ ਘਰੇ ਨਹੀਂ ਜਗਾ ਸਕਦੇ ਤਾਂ। ਬਸ ਮੈਂ ਬਾਹਲੀਆਂ ਗੱਲਾਂ ਨਹੀਂ ਕਰਦੀ, ਮੈਂ ਤੁਹਾਨੂੰ ਇੰਨਾ ਕੁ ਦੱਸਣਾ ਚਾਹੁੰਦੀ ਸੀ ਵੀ ਤੇ ਕਮੈਂਟ ਕਰਨ ਦੇ, ਕਮੈਂਟ ਦਾ ਰਿਪਲਾਈ ਦੇਣ ਲਈ ਮੈਥੋਂ ਮੈਂ ਲੇਟ ਹੋ ਜਾਂਦੀ, ਇਸ ਗੱਲ ਤੋਂ ਮੈਂ ਸੌਰੀ ਫੀਲ ਕਰਦੀ ਹਾਂ। ਤੁਹਾਡਾ ਕਮੈਂਟ ਵੀ ਮੈਂ ਉੱਪਰ ਲਗਾ ਦਿੰਦੀ ਹਾਂ ਜੇ ਤੁਹਾਨੂੰ ਹੁਣ ਵਿਸ਼ਵਾਸ ਹੋ ਜਾਊਗਾ। ਤੇ ਪਰ ਸੌਰੀ, ਮੈਂ ਨਾ ਮੇਰੀ ਫਸਟ ਵਾਲੀ ਪੋਸਟ ਤੇ ਕਮੈਂਟ ਹੋਵੇ ਤਾਂ ਮੈਂ ਜਲਦੀ ਦੇਖ ਲੈਂਦੀ ਹਾਂ, ਥੋੜ੍ਹਾ ਜਿਹਾ ਪੋਸਟਾਂ ਥੱਲੇ ਚੱਲੀਆਂ ਜਾਂਦੀਆਂ ਤੇ ਹੁਣ ਸਾਰਾ ਦਿਨ ਮੇਰਾ ਵੀ ਪੋਸਟਾਂ ਵੱਲ ਤਾਂ ਨਹੀਂ ਧਿਆਨ ਹੁੰਦਾ। ਹੁਣ ਕਈ ਵਾਰੀ ਹੁਣ ਆਪਾਂ ਹੈ ਨਾ ਕੰਮ ਵੀ ਕਰਨਾ ਹੁੰਦਾ, ਰੁਜ਼ਗਾਰ ਵੀ ਕਰਨਾ ਆਪਣਾ। ਤੇ ਚਲੋ ਹੁਣ ਵੀ ਮੈਂ ਮੇਰੀ ਵੀਡੀਓ ਤੁਸੀਂ ਵੇਖ ਲਿਓ ਤੇ ਹੁਣ ਮੈਂ ਤੁਹਾਡੇ ਤੋਂ ਮੰਗਦੀ ਆਗਿਆ ਤੇ ਹੁਣ ਆਪਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।